ਸਤੀਸ਼ ਦੇ ਫੋਨ ਤੇ ਮੈਸੇਜ ਆ ਰਹੇ ਸੀ। ਉਸਨੇ ਸਤੀਸ਼ ਦਾ ਫੋਨ ਚੁੱਕਿਆ ਤੇ ਮੈਸੇਜ ਦੇਖੇ। ਰੀਆ ਦੇ ਮੈਸੇਜ ਆ ਰਹੇ ਸੀ, ਲਵ you, miss you, ਜਾਨ ਕਦੋਂ ਘਰ ਗੱਲ ਕਰੋਗੇ? ਅਲੀਸ਼ਾ ਦਾ ਰੋਣ ਨਿਕਲ ਗਿਆ। ਸਤੀਸ਼ ਹਿੱਲਿਆ ਤਾਂ ਅਲੀਸ਼ਾ ਫੋਨ ਰੱਖ ਕੇ ਪੈ ਗਈ ਤੇ ਰੋਣ ਲੱਗੀ। ਅਗਲੇ ਦਿਨ ਅਲੀਸ਼ਾ ਨੇ ਸਤੀਸ਼ ਦਾ ਟਿਫਨ ਤਿਆਰ ਕੀਤਾ ਤੇ ਟੇਬਲ ਤੇ ਰੱਖ ਦਿੱਤਾ। ਸੱਸ ਤੇ ਨਨਾਣ ਦਾ ਨਾਸ਼ਤਾ ਬਣਾ ਕੇ ਅਲੀਸ਼ਾ ਨੇ ਸੱਸ ਨੂੰ ਕਿਹਾ, ਮੰਮੀ ਜੀ, ਮੈਂ ਸਾਰੇ ਕੰਮ ਕਰ ਦਿੱਤੇ ਨੇ, ਮੈਂ ਆਪਣੀ ਮੰਮੀ ਘਰ ਜਾਣਾ, ਚਲੀ ਜਾਵਾਂ? ਸੱਸ ਨੇ ਸਾਰਾ ਘਰ ਦੇਖਿਆ। ਕੱਲੀ ਨਾ ਜਾਵੀਂ, ਸਤੀਸ਼ ਜਾਂਦਾ ਹੋਇਆ ਛੱਡ ਜਾਵੇਗਾ। ਸ਼ਾਮ ਨੂੰ ਇਸੇ ਨਾਲ ਆ ਜਾਵੀਂ, ਰਹਿਣ ਦਾ ਨਾ ਸੋਚੀਂ, ਮੁੰਡੇ ਨੇ ਆਫਿਸ ਜਾਣਾ ਹੁੰਦਾ। ਸੱਸ ਨੇ ਕਿਹਾ। ਉਧਰੋਂ ਸਤੀਸ਼ ਵੀ ਆ ਗਿਆ। ਕਿਸਨੇ ਕਿੱਥੇ ਜਾਣਾ? ਉਸਨੇ ਪੁੱਛਿਆ ਤਾਂ ਅਲੀਸ਼ਾ ਰਸੋਈ 'ਚ ਚਲੀ ਗਈ। ਇਸਨੇ ਪੇਕੇ ਜਾਣਾ, ਮੈਂ ਨਹੀਂ ਉਹਨਾਂ ਸੱਸਾਂ 'ਚੋਂ ਜਿਹੜੀਆਂ ਟੋਕਦੀਆਂ ਨੇ ਪੇਕੇ ਜਾਣ ਤੋਂ। ਜਾਂਦਾ ਹੋਇਆ ਛੱਡ ਜਾ, ਆਉਂਦਾ ਹੋਇਆ ਲੈ ਆਵੀਂ, ਮੰਮੀ ਨੇ ਕਿਹਾ। ਸਤੀਸ਼ ਨੇ ਨਾਸ਼ਤਾ ਕੀਤਾ। ਅਲੀਸ਼ਾ ਤਿਆਰ ਹੋ ਰਹੀ ਸੀ। ਸਤੀਸ਼ ਦੇ ਫੋਨ ਤੇ ਰੀਆ ਦੇ ਮੈਸੇਜ ਦੇਖ ਕੇ ਉਹ ਟੁੱਟ ਗਈ ਸੀ। ਆਪਣਾ ਰੋਣਾ ਕਿਸੇ ਤਰੀਕੇ ਰੋਕ ਰਹੀ ਸੀ। ਚੱਲ ਅਲੀਸ਼ਾ, ਹੋ ਗਈ ਤਿਆਰ ਤੂੰ? ਸਤੀਸ਼ ਨੇ ਪੁੱਛਿਆ। ਅਲੀਸ਼ਾ ਚੁੰਨੀ ਲੈ ਕੇ ਬਾਹਰ ਆ ਗਈ, ਬਿਨਾਂ ਸਤੀਸ਼ ਦੀ ਗੱਲ ਦਾ ਜਵਾਬ ਦਿੱਤੇ। ਸਤੀਸ਼ ਕਾਰ ਵਿੱਚ ਬੈਠ ਗਿਆ। ਅਲੀਸ਼ਾ ਵੀ ਆ ਕੇ ਬੈਠ ਗਈ। ਮੇਰਾ ਟਿਫਨ? ਸਤੀਸ਼ ਨੇ ਪੁੱਛਿਆ ਤਾਂ ਅਲੀਸ਼ਾ ਅੰਦਰ ਜਾ ਕੇ ਲੈ ਆਈ। ਸਤੀਸ਼ ਨੂੰ ਅਲੀਸ਼ਾ ਦਾ ਰਵੱਈਆ ਸਮਝ ਨਹੀਂ ਸੀ ਆ ਰਿਹਾ। ਇਹ ਕਿਸ ਗੱਲ ਤੋਂ ਨਾਰਾਜ਼ ਹੋ ਗਈ ਹੈ? ਕੀ ਮੈਂ ਹਨੀਮੂਨ ਤੇ ਜਾਣ ਤੋਂ ਮਨ੍ਹਾ ਕਰ ਦਿੱਤਾ ਉਸ ਗੱਲ ਤੋਂ? ਸ਼ਾਇਦ ਹਾਂ, ਪਰ ਮੈਂ ਇਹਨਾਂ ਹਾਲਾਤਾਂ ਵਿੱਚ ਕਿਤੇ ਨਹੀਂ ਜਾ ਸਕਦਾ। ਇੱਕ ਵਾਰ ਰੀਆ ਨਾਲ ਗੱਲ ਕਰ ਲਵਾਂ, ਫਿਰ ਇਸ ਨਾਲ ਨਵੀਂ ਜ਼ਿੰਦਗੀ ਸ਼ੁਰੂ ਕਰਾਂਗਾ। ਚੰਗੀ ਹੈ ਅਲੀਸ਼ਾ, ਜਿਵੇਂ ਦੀ ਮੈਂ ਚਾਹੁੰਦਾ ਸੀ ਬਿਲਕੁਲ ਉਂਝ ਦੀ ਹੈ। ਸਾਡੀ ਜ਼ਿੰਦਗੀ ਚੰਗੀ ਗੁਜ਼ਰੇਗੀ। ਬਸ ਰੱਬ ਰੀਆ ਨੂੰ ਵੀ ਕੋਈ ਪਿਆਰ ਤੇ ਕੇਅਰ ਕਰਨ ਵਾਲਾ ਇਨਸਾਨ ਦੇ ਦੇਵੇ। ਸਤੀਸ਼ ਗੱਡੀ ਵਿੱਚ ਬੈਠਾ ਸੋਚ ਰਿਹਾ ਸੀ। ਗਲੀ ਦਾ ਮੋੜ ਲੰਘਿਆ ਤਾਂ ਅਲੀਸ਼ਾ ਨੇ ਸਤੀਸ਼ ਨੂੰ ਗੱਡੀ ਰੋਕਣ ਲਈ ਕਿਹਾ। ਮੈਂ ਆਟੋ 'ਚ ਚਲੀ ਜਾਵਾਂਗੀ, ਮੈਨੂੰ ਆਦਤ ਹੈ ਤੇ ਮੈਂ ਆ ਵੀ ਜਾਵਾਂਗੀ ਮੰਮੀ ਨਾਲ ਵਾਪਸ। ਤੁਸੀਂ ਆਪਣਾ ਕੰਮ ਦੇਖਿਓ, ਮੇਰੇ ਲਈ ਛੇਤੀ ਆਉਣ ਦੀ ਲੋੜ ਨਹੀਂ, ਕਹਿ ਕੇ ਅਲੀਸ਼ਾ ਕਾਰ 'ਚੋਂ ਨਿਕਲੀ ਤੇ ਆਟੋ ਵਿੱਚ ਬੈਠ ਗਈ। ਇਹ ਕੀ ਸੀ? ਲੱਗਦਾ ਕੁਝ ਜ਼ਿਆਦਾ ਨਾਰਾਜ਼ ਹੋ ਗਈ ਹੈ। ਨਾਰਾਜ਼ ਹੋਣਾ ਬਣਦਾ ਵੀ ਹੈ, ਕਿਉਂਕਿ ਮੇਰੇ ਨਾਲ ਵਿਆਹ ਕਰਵਾ ਕੇ ਉਸ ਦੀਆਂ ਕਈ ਸਦਰਾਂ ਦੇ ਟੋਟੇ ਹੋ ਗਏ ਨੇ। ਇਸ ਤੋਂ ਪਹਿਲਾਂ ਗੱਲ ਹੋਰ ਵਿਗੜੇ, ਮੈਨੂੰ ਇਹ ਸਭ ਠੀਕ ਕਰਨਾ ਹੀ ਪਵੇਗਾ। ਬਸ ਆਪਣੀ ਮੰਮੀ ਨਾਲ ਗੱਲ ਨਾ ਕਰੇ, ਫੇਰ ਤਮਾਸ਼ਾ ਹੋ ਜਾਣਾ, ਸਤੀਸ਼ ਨੇ ਸੋਚਿਆ।
ਅਲੀਸ਼ਾ ਦਾ ਆਟੋ ਵਿੱਚ ਬੈਠ ਕੇ ਸਬਰ ਦਾ ਬੰਨ੍ਹ ਟੁੱਟ ਗਿਆ ਤੇ ਉਹ ਆਟੋ ਵਿੱਚ ਹੀ ਉੱਚੀ ਉੱਚੀ ਰੋਣ ਲੱਗੀ। ਸਭ ਠੀਕ ਹੈ ਮੈਡਮ? ਆਟੋ ਵਾਲੇ ਨੇ ਪੁੱਛਿਆ। ਅਲੀਸ਼ਾ ਨੇ ਅੱਖਾਂ ਨੂੰ ਪੂੰਝਿਆ ਤੇ ਚੁੱਪ ਰਹੀ। ਕੁਝ ਅੱਗੇ ਜਾ ਕੇ ਇਤਫਾਕ ਨਾਲ ਨਿਤਿਸ਼ ਵੀ ਉਸੇ ਆਟੋ ਵਿੱਚ ਬੈਠ ਗਿਆ। ਅਲੀਸ਼ਾ ਨੂੰ ਦੇਖ ਉਹ ਵੀ ਹੈਰਾਨ ਰਹਿ ਗਿਆ ਤੇ ਅਲੀਸ਼ਾ ਨੇ ਉਸ ਨੂੰ ਦੇਖ ਅੱਖਾਂ ਨੂੰ ਫੇਰ ਸਾਫ਼ ਕੀਤਾ ਤੇ ਨਾਰਮਲ ਦਿਖਣ ਦੀ ਕੋਸ਼ਿਸ਼ ਕੀਤੀ, ਪਰ ਨਿਤਿਸ਼ ਨੇ ਪਛਾਣ ਲਿਆ। ਅਲੀਸ਼ਾ, ਕੀ ਹੋਇਆ? ਤੂੰ ਰੋ ਕਿਉਂ ਰਹੀ ਹੈ? ਨਹੀਂ, ਰੋ ਨਹੀਂ ਰਹੀ ਮੈਂ, ਅੱਖ 'ਚ ਕੁਝ ਚਲਾ ਗਿਆ ਸੀ, ਅਲੀਸ਼ਾ ਨੇ ਕਿਹਾ। ਯਾਦ ਹੈ, ਇੱਕ ਵਾਰ ਮੈਥ ਵਾਲੇ ਸਰ ਨੇ ਤੇਰੇ ਚੌਕ ਮਾਰਿਆ ਸੀ, ਰੋ ਰੋ ਕੇ ਤੇਰਾ ਬੁਰਾ ਹਾਲ ਸੀ। ਦੂਜੇ ਮੈਡਮ ਅੱਗੇ ਛੇਤੀ ਨਾਲ ਮੂੰਹ ਸਾਫ਼ ਕਰਕੇ ਤੂੰ ਕਿਹਾ ਸੀ ਕੁਝ ਨਹੀਂ ਹੋਇਆ। ਅੱਜ ਵੀ ਉਂਝ ਹੀ ਮੂੰਹ ਲਾਲ ਹੈ। ਅਲੀਸ਼ਾ, ਤੂੰ ਖੁਸ਼ ਨਹੀਂ, ਮੈਨੂੰ ਪਤਾ ਹੈ। ਤੂੰ ਉਹ ਅਲੀਸ਼ਾ ਹੈ ਹੀ ਨਹੀਂ ਜਿਸ ਨੂੰ ਕਦੇ ਮੈਂ ਪਸੰਦ ਕੀਤਾ ਸੀ। ਸ਼ਰਮੀਲੀ, ਚੁਲਬੁਲੀ ਜਿਹੀ, ਹਰ ਵੇਲੇ ਹੱਸਦੀ ਰਹਿੰਦੀ ਸੀ ਤੂੰ। ਪਰ ਹੁਣ ਆਹ ਸਭ ਦੇਖ ਕੇ ਕੌਣ ਕਹੇਗਾ ਕਿ ਤੂੰ ਖੁਸ਼ ਹੈ? ਨਿਤਿਸ਼ ਨੇ ਕਿਹਾ ਤਾਂ ਅਲੀਸ਼ਾ ਨੇ ਕਿਹਾ, ਮੈਂ ਖੁਸ਼ ਹਾਂ, ਇੰਜ ਦੀ ਕੋਈ ਗੱਲ ਨਹੀਂ। ਅਲੀਸ਼ਾ, ਗੱਲ ਬੜੀ ਵੱਡੀ ਹੈ, ਪਰ ਮੈਂ ਕਿਹਾ ਨਾ ਤਾਂ ਸ਼ਾਇਦ ਕਦੇ ਆਪਣੇ ਆਪ ਨੂੰ ਮਾਫ਼ ਨਾ ਕਰ ਸਕਾਂਗਾ। ਤੈਨੂੰ ਯਾਦ ਹੈ, ਮੈਂ ਤੇਰੀ ਸਹੇਲੀ ਕੋਮਲ ਹੱਥ ਤੈਨੂੰ ਇੱਕ ਸੁਨੇਹਾ ਭੇਜਿਆ ਸੀ। ਉਹ ਸੁਨੇਹਾ ਭੇਜਣ ਦੀ ਹਿੰਮਤ ਕਰਨ ਲੱਗਿਆਂ 1.5 ਮਹੀਨਾ ਲੱਗਿਆ ਸੀ ਮੈਨੂੰ। ਮੈਂ ਤੈਨੂੰ ਆਪਣੇ ਦਿਲ ਦੀ ਗੱਲ ਦੱਸਣ ਲਈ ਸਕੂਲ ਦੀ ਕੰਟੀਨ ਦੇ ਪਿੱਛੇ ਬੁਲਾਇਆ ਸੀ। ਬੜਾ ਉਡੀਕਿਆ, ਪਰ ਤੂੰ ਨਹੀਂ ਆਈ। ਤੇਰਾ ਸੁਨੇਹਾ ਆਇਆ ਕਿ ਮੈਂ ਆਪਣੀ ਮੰਮੀ ਦੇ ਅੱਗੇ ਨਹੀਂ ਜਾਣਾ, ਜਿਵੇਂ ਉਹ ਕਹਿਣਗੇ, ਜਿਸ ਨੂੰ ਉਹ ਚੁਣਨਗੇ, ਉਹੀ ਮੇਰਾ ਹੋਵੇਗਾ। ਤੇਰੇ ਇਸ ਸੁਨੇਹੇ ਨੂੰ ਸੁਣ ਕੇ ਦੁਖੀ ਵੀ ਹੋਇਆ ਤੇ ਆਪਣੀ ਪਸੰਦ ਤੇ ਮਾਣ ਵੀ ਹੋਇਆ। ਉਸ ਤੋਂ ਬਾਅਦ ਇਹ ਨਹੀਂ ਕਿ ਤੈਨੂੰ ਮੈਂ ਦਿਲ ਚੋਂ ਹੀ ਕੱਢ ਦਿੱਤਾ। ਆਹ ਦੇਖ, ਅੱਜ ਵੀ ਤੇਰੀ ਤਸਵੀਰ ਮੇਰੇ ਪਰਸ ਵਿੱਚ ਹੀ ਰੱਖੀ ਹੈ, ਜਿਸ ਨੂੰ ਮੈਂ ਹਮੇਸ਼ਾ ਦੇਖਦਾ ਤੇ ਰੱਬ ਨੂੰ ਪੁੱਛਦਾ ਕਿ ਤੂੰ ਮੇਰੀ ਕਿਉਂ ਨਹੀਂ ਹੋਈ। ਤੈਨੂੰ ਕੱਲ੍ਹ ਰਾਤ ਦੇਖਿਆ ਤਾਂ ਮੈਂ ਦੇਖਿਆ ਕਿ ਸਤੀਸ਼ ਦਾ ਧਿਆਨ ਤੇਰੇ 'ਚ ਘੱਟ ਤੇ ਫੋਨ 'ਚ ਜ਼ਿਆਦਾ ਸੀ। ਤੈਨੂੰ ਇਸ ਸਭ ਨਾਲ ਕੀ ਮਤਲਬ ਨਿਤਿਸ਼? ਪਲੀਜ਼, ਮੈਂ ਪਹਿਲਾਂ ਹੀ ਬੜੀ ਅਪਸੈਟ ਹਾਂ, ਇਹ ਗੱਲਾਂ ਨਾ ਕਰ ਮੇਰੇ ਨਾਲ, ਅਲੀਸ਼ਾ ਨੇ ਮੱਥਾ ਫੜ ਕੇ ਕਿਹਾ। ਸੌਰੀ ਅਲੀਸ਼ਾ, ਮੈਂ ਬਸ ਇਹੀ ਕਹਿਣਾ ਸੀ ਕਿ ਇਹ ਮੇਰਾ ਨੰਬਰ ਹੈ ਤੇ ਮੈਂ ਹਮੇਸ਼ਾ ਤੈਨੂੰ ਉਸ ਕੰਟੀਨ ਦੇ ਪਿੱਛੇ ਖੜ੍ਹਾ ਮਿਲਾਂਗਾ ਜਿੱਥੇ ਤੈਨੂੰ ਪਹਿਲੀ ਵਾਰ ਬੁਲਾਇਆ ਸੀ। 4 ਦਿਨ ਵਿੱਚ ਇੰਨੀ ਅਪਸੈਟ ਹੋ ਗਈ ਐ ਤਾਂ ਸਾਰੀ ਉਮਰ ਉਸ ਨਾਲ ਕਿੰਜ ਬਿਤਾਏਂਗੀ? ਜ਼ਰੂਰੀ ਨਹੀਂ ਕਿ ਮੈਂ ਤੇਰੇ ਅੱਗੇ ਸਾਰੀ ਉਮਰ ਪਈ ਐ। ਇੰਜ ਜ਼ਿੰਦਗੀ ਖਰਾਬ ਨਾ ਕਰ। ਰਿਸ਼ਤਾ ਸਹੀ ਨਹੀਂ ਤਾਂ ਦੂਰੀ ਬਣਾ ਲੈਣੀ ਹੀ ਸਹੀ ਐ, ਘੁੱਟ-ਘੁੱਟ ਕੇ ਮਰਨ ਤੋਂ ਚੰਗਾ ਹੈ, ਕਹਿ ਕੇ ਨਿਤਿਸ਼ ਆਟੋ 'ਚੋਂ ਉੱਤਰ ਗਿਆ। ਅਲੀਸ਼ਾ ਘਰ ਪਹੁੰਚੀ। ਪਤਾ ਸੀ ਕਿ ਮੰਮੀ ਕੰਮ ਤੇ ਜਾਣ ਵਾਲੀ ਐ।
ਅਲੀਸ਼ਾ, ਤੂੰ ਬੇਟਾ, ਸਤੀਸ਼ ਕਿੱਥੇ ਐ? ਚਲੇ ਗਏ ਆਫਿਸ ਮੈਨੂੰ ਛੱਡ ਕੇ, ਸ਼ਾਮੀ ਲੈ ਜਾਵੇਗਾ। ਪਰ ਤੂੰ ਪਹਿਲੀ ਵਾਰ ਆਈ ਵਿਆਹ ਤੋਂ ਬਾਅਦ, ਇੰਜ ਕੱਲੀ ਹੀ ਆ ਗਈ। ਤੇ ਤੁਸੀਂ ਬੁਲਾਇਆ ਸੀ ਕਿ ਆਓ? ਸੱਸ ਮੇਰੀ ਗਲੀ ਵਾਲੀ ਜਨਾਨੀ ਨੂੰ ਕਹਿ ਰਹੀ ਸੀ ਕਿ ਸੱਦਿਆ ਹੀ ਨਹੀਂ। ਮੈਂ ਤਾਂ ਤਨਖਾਹ ਉਡੀਕਦੀ ਸੀ ਤਾਂ ਨਹੀਂ ਸੱਦਿਆ। ਹਾਏ, ਤੈਨੂੰ ਦੇਖਿਆ ਤਾਂ ਨਹੀਂ ਕਿਸੇ ਨੇ, ਲੋਕੀ ਕੀ ਕਹਿਣਗੇ? ਮੰਮੀ ਚੁੱਪ ਕਰ ਜਾਓ, ਲੋਕਾਂ ਪਿੱਛੇ ਲੱਗ ਕੇ ਮੈਨੂੰ ਸੂਲੀ ਚਾੜ੍ਹ ਦਿੱਤਾ ਤੁਸੀਂ। ਦਮ ਘੁੱਟਦਾ ਮੇਰਾ ਉੱਥੇ। ਸੱਸ ਕੰਮ ਤੇ ਲਾਈ ਰੱਖਦੀ ਐ, ਘਰ ਵਾਲਾ ਦੇਖਦਾ ਤੱਕ ਨਹੀਂ ਮੇਰੇ ਵੱਲ। ਮੈਂ ਇਹਨਾਂ ਵੱਡਿਆਂ ਨੂੰ ਸਿਰ 'ਚ ਮਾਰਨਾ। ਕਿਹਾ ਵੀ ਸੀ ਕਿ ਮੈਂ ਨਹੀਂ ਪਸੰਦ ਉਸਨੂੰ, ਮੂੰਹ ਦੱਸ ਰਿਹਾ ਸੀ ਸਤੀਸ਼ ਦਾ, ਫਿਰ ਵੀ ਮੈਨੂੰ ਵਿਆਹ ਦਿੱਤਾ। ਅਲੀਸ਼ਾ ਨੇ ਇੱਕੋ ਸਾਹੇ ਕਿਹਾ। ਕੋਈ ਗੱਲ ਹੋਈ ਹੈ ਤੁਹਾਡੇ 'ਚ? ਨੀ ਘਰ ਛੱਡ ਕੇ ਤਾਂ ਨਹੀਂ ਆ ਗਈ ਐ ਤੂੰ? ਮੰਮੀ, ਮੈਂ ਸ਼ਾਂਤੀ ਦੇ ਦੋ ਪਲ ਕੱਟਣ ਆਈ ਆਂ। ਪਤਾ ਮੈਨੂੰ ਜਿਊਣਾ ਮਰਨਾ ਮੇਰਾ ਉੱਥੇ ਹੀ ਹੈ ਹੁਣ। ਤੁਹਾਡੇ ਸਿਰ ਸਵਾਹ ਨਹੀਂ ਪਵਾਉਂਗੀ, ਆਪ ਭਾਵੇਂ ਮੇਰੀ ਜ਼ਿੰਦਗੀ ਤਬਾਹ ਹੋ ਜਾਵੇ। ਨੀ ਐਨੇ ਵੀ ਨਹੀਂ ਮਾੜੇ, ਦੋ ਵੇਲੇ ਦੀ ਚੰਗੀ ਰੋਟੀ ਤਾਂ ਮਿਲਦੀ ਐ। ਆ ਇੰਨਾ ਸੋਹਣਾ ਕਿੱਟੀ ਸੈੱਟ ਪਾਈ ਬੈਠੀ ਐ। ਹੈਗਾ ਕਿਸੇ ਸਹੇਲੀ ਤੇਰੀ ਕੋਲ ਅਜਿਹਾ ਗਹਿਣਾ? ਚੁੰਨੀ ਲੈ ਕੇ ਰੱਖੀਂ, ਐਵੇਂ ਨਜ਼ਰ ਲੱਗੇਗੀ। ਮੰਮੀ, ਸਹੇਲੀਆਂ ਕੋਲ ਭਾਵੇਂ ਅਜਿਹੇ ਕੱਪੜੇ ਗਹਿਣੇ ਨਹੀਂ ਹਨ, ਪਰ ਉਹਨਾਂ ਦੇ ਘਰ ਵਾਲੇ ਦੇਖਿਆ ਕਿੰਜ ਰੱਖਦੇ ਨੇ ਉਹਨਾਂ ਨੂੰ। ਹੱਸਦੀਆਂ ਆਉਂਦੀਆਂ ਨੇ ਮੋਟਰਸਾਈਕਲਾਂ ਤੇ ਘਰ ਵਾਲਿਆਂ ਨਾਲ, ਤੇ ਮੈਂ ਕਾਰ 'ਚ ਬੈਠੀ ਵੀ ਮਾਯੂਸ ਹੁੰਦੀ ਆਂ। ਤੁਸੀਂ ਨਹੀਂ ਸਮਝਣਾ ਮੰਮੀ, ਜਾਓ ਕੰਮ ਤੇ, ਅਲੀਸ਼ਾ ਨੇ ਕਿਹਾ ਤੇ ਬੈੱਡ ਤੇ ਪੈ ਗਈ। ਠੀਕ ਹੈ, ਛੁੱਟੀ ਨਹੀਂ ਲੈ ਸਕਦੀ ਪਤਾ ਤੈਨੂੰ। ਸ਼ਾਮੀ ਕੁਝ ਪੈਸੇ ਲੈ ਕੇ ਆਵਾਂਗੀ ਤੇ ਤੇਰੀ ਸੱਸ ਤੇ ਸਤੀਸ਼ ਨੂੰ ਬੁਲਾ ਲਵਾਂਗੀ, ਕਹਿ ਕੇ ਮੰਮੀ ਚਲੀ ਗਈ। ਅਲੀਸ਼ਾ ਦਾ ਦਿਲ ਕਰ ਰਿਹਾ ਸੀ ਕਿ ਚੀਕਾਂ ਮਾਰ-ਮਾਰ ਕੇ ਰੋਵੇ। ਸਤੀਸ਼ ਨੂੰ ਆਫਿਸ ਜਾ ਕੇ ਅਲੀਸ਼ਾ ਲਈ ਚੰਗਾ ਨਹੀਂ ਲੱਗ ਰਿਹਾ ਸੀ। ਬੜਾ ਗਲਤ ਕਰ ਰਿਹਾ ਮੈਂ ਉਸ ਨਾਲ। ਬਸ ਰੀਆ ਵਾਪਸ ਆਵੇ ਤਾਂ ਮੈਂ ਉਸ ਨਾਲ ਗੱਲ ਕਰਕੇ ਸਭ ਕੁਝ ਖਤਮ ਕਰ ਦਿਆਂ। ਆਪੇ ਰੱਬ ਉਸ ਦੀ ਜ਼ਿੰਦਗੀ 'ਚ ਪਿਆਰ ਭੇਜ ਦੇਵੇਗਾ, ਮੈਨੂੰ ਪਤਾ ਹੈ। ਅਲੀਸ਼ਾ ਦੀ ਪੱਕੀ ਸਹੇਲੀ ਨੀਤੀ ਉਸ ਨੂੰ ਮਿਲਣ ਲਈ ਘਰ ਆਈ। ਹਾਏ ਅਲੀਸ਼ਾ, ਮੇਰਾ ਕਿੰਨਾ ਦਿਲ ਸੀ ਤੈਨੂੰ ਮਿਲਣ ਦਾ। ਕੀ ਗੱਲ, ਤੇਰੇ ਸਹੁਰੇ ਕੋਈ ਰਿਵਾਜ ਨਹੀਂ ਦੂਜੇ ਦਿਨ ਫੇਰਾ ਪਾਉਣ ਦਾ? ਨਾ ਤੈਨੂੰ ਲੈਣ ਲਈ ਗਏ ਤੇਰੇ ਮੰਮੀ? ਕੋਈ ਰਿਵਾਜ ਨਹੀਂ ਹੈ ਉੱਥੇ ਨੀਤੀ, ਫਸ ਗਈ ਹਾਂ ਮੈਂ ਉੱਥੇ ਜਾ ਕੇ। ਕੋਈ ਚਾਅ ਕੋਈ ਰੀਝ ਨਹੀਂ ਕੀਤੀ ਮੇਰੀ ਉਹਨਾਂ, ਬਸ ਮੰਦਰ ਮੱਥਾ ਟਿਕਾ ਦਿੱਤਾ, ਗਾਨੇ ਤੱਕ ਨਹੀਂ ਖੇਡੇ ਮੈਂ। ਆਹ ਦੇਖ, ਮੇਰੇ ਹੱਥ ਤੇ ਵਿਆਹ ਵਾਲੀ ਮਹਿੰਦੀ ਤੱਕ ਨਹੀਂ ਲੱਗੀ। ਦੋ ਗੋਲੇ ਵਿਆਹ ਵਾਲੇ ਦਿਨ ਬਣੇ ਸਨ, ਉਹ ਵੀ ਢੇਰ ਕੱਪੜਿਆਂ ਦੇ ਧੋਂਦੀ ਦੀ ਉੱਤਰ ਗਈ। ਅਲੀਸ਼ਾ ਨੇ ਇੱਕੋ ਸਾਹੇ ਕਿਹਾ, ਜਿਵੇਂ ਉਸ ਦਾ ਸਾਰਾ ਦਰਦ ਸਹੇਲੀ ਸਾਹਮਣੇ ਬਾਹਰ ਆ ਗਿਆ। ਇਹ ਤਾਂ ਚੰਗੀ ਗੱਲ ਨਹੀਂ ਤੇਰੀ ਸੱਸ ਦੀ। ਹਰ ਕੁੜੀ ਨੂੰ ਰੀਝ ਹੁੰਦੀ ਹੈ ਕਿ ਉਸਦੇ ਸਹੁਰੇ ਉਸਦੇ ਸ਼ਗਨ ਕਰਨ, ਤੇ ਜੀਜਾ ਕਿੰਜ ਦਾ, ਸੁਭਾਅ ਕਿੰਜ ਦਾ।
ਜਿਵੇਂ ਦੇ ਬਾਕੀ ਹੁੰਦੇ ਨੇ, ਉਹੋ ਜਿਹਾ ਹੀ ਹੈ ਸਤੀਸ਼ ਵੀ, ਬਲਕਿ ਇਸ ਵਰਗਾ ਕੋਈ ਨਹੀਂ ਹੋਣਾ। ਅਲੀਸ਼ਾ ਨੇ ਕਲਪ ਕੇ ਚੁੰਨੀ ਲਾਹ ਕੇ ਸੁੱਟੀ ਤੇ ਕਿਹਾ, ਤੇਰੇ ਮੰਮੀ ਨੇ ਪਹਿਲੇ ਦੇਖੇ ਪਰਖੇ ਨਹੀਂ ਸਨ ਬੰਦੇ? ਅਸੀਂ ਖੁਦ ਹੈਰਾਨ ਸੀ ਕਿ ਝਟਪਟ ਵਿਆਹ ਕਰਵਾ ਦਿੱਤਾ ਤੇਰਾ। ਕੁਝ ਨਹੀਂ ਦੇਖਿਆ ਮੰਮੀ ਨੇ, ਬਸ ਮੁੰਡੇ ਦੀ ਪੱਕੀ ਨੌਕਰੀ ਤੇ ਤਨਖਾਹ ਦੇਖੀ। ਦਿਲ ਵਿੱਚ ਕਿਸੇ ਹੋਰ ਨੂੰ ਲੈ ਕੇ ਕੀ ਅਪਣਾਏਗਾ ਉਹ ਮੈਨੂੰ? ਦਿਲ ਦਾ ਮਾੜਾ ਨਹੀਂ ਲੱਗਦਾ ਉਹ, ਪਰ ਇੰਜ ਸਾਰੀ ਜ਼ਿੰਦਗੀ ਉਸਦੇ ਚੰਗੇ ਦਿਲ ਸਹਾਰੇ ਤਾਂ ਨਹੀਂ ਨਿਕਲ ਸਕਦੀ ਮੇਰੀ। ਮੇਰੇ ਵੀ ਚਾਅ ਨੇ ਕਿ ਮੇਰਾ ਘਰ ਵਾਲਾ ਮੈਨੂੰ ਘੁਮਾਏ, ਅਸੀਂ ਇਕੱਲੇ ਕੁਝ ਸਮਾਂ ਬਿਤਾਈਏ, ਮੈਂ ਉਸ ਲਈ ਤਿਆਰ ਹੋਵਾਂ, ਉਹ ਮੇਰੀ ਤਾਰੀਫ ਕਰੇ। ਕੋਈ ਚਾਅ ਨਹੀਂ ਪੂਰਾ ਹੋਣਾ ਮੇਰਾ, ਕਹਿ ਕੇ ਅਲੀਸ਼ਾ ਰੋ ਪਈ। ਤੇਰੀ ਮੰਮੀ ਨੇ ਤਾਂ ਧੱਕਾ ਕਰ ਦਿੱਤਾ ਤੇਰੇ ਨਾਲ, ਪਰ ਚੱਲ ਰੋ ਤਾਂ ਨਾ, ਆ ਫੜ ਪਾਣੀ ਪੀ, ਨੀਤੀ ਨੇ ਕਿਹਾ। ਅਲੀਸ਼ਾ ਨੇ ਪਾਣੀ ਦਾ ਘੁੱਟ ਭਰਿਆ। ਨਿਤੀਸ਼ ਆ ਗਿਆ, ਤੈਨੂੰ ਪਤਾ ਹੈ, ਨੀਤੀ ਨੇ ਕਿਹਾ ਤਾਂ ਅਲੀਸ਼ਾ ਨੇ ਪਾਣੀ ਛੱਡ ਕੇ ਹਾਂ ਕਿਹਾ। ਮਤਲਬ ਮਿਲਿਆ ਉਹ ਤੈਨੂੰ? ਆਹੋ, ਰਸਤੇ 'ਚ ਮਿਲਿਆ ਸੀ ਹੁਣੇ ਤੇ ਕੱਲ੍ਹ ਰਾਤ ਵੀ ਮਿਲਿਆ ਸੀ। ਅਲੀਸ਼ਾ, ਤੇਰੇ ਵਿਆਹ ਦਾ ਸੁਣ ਕੇ ਟੁੱਟ ਗਿਆ ਵਿਚਾਰਾ, ਕੋਠੇ ਤੇ ਧੁੱਪ ਵਿੱਚ ਬੈਠਾ ਰਹਿੰਦਾ ਹੈ। ਮੇਰੇ ਵਾਲਾ ਦੱਸ ਰਿਹਾ ਸੀ ਕਿ ਬੜਾ ਰੋਇਆ ਉਹ ਤੇਰੇ ਲਈ। ਇਸ ਤੋਂ ਚੰਗਾ ਤਾਂ ਉਸਨੂੰ ਹਾਂ ਕਰਕੇ ਉਸੇ ਨਾਲ ਚਲੀ ਜਾਂਦੀ ਤੂੰ। ਆਂਟੀ ਨਾ ਮੰਨਦੀ ਤਾਂ ਨਾ ਸਹੀ, ਤੂੰ ਖੁਸ਼ ਤਾਂ ਰਹਿੰਦੀ, ਤੇਰੀ ਕਦਰ ਤਾਂ ਕਰਦਾ। ਕਿੰਨਾ ਕੁ ਚਿਰ ਨਾਰਾਜ਼ ਹੋਣਾ ਸੀ ਆਂਟੀ ਨੇ। ਚੁੱਪ ਕਰ ਨੀਤੀ, ਇਹਨਾਂ ਗੱਲਾਂ ਦਾ ਹੁਣ ਕੋਈ ਫਾਇਦਾ ਨਹੀਂ। ਮੈਂ ਤਾਂ ਬਸ ਆਪਣੀ ਆਉਣ ਵਾਲੀ ਜ਼ਿੰਦਗੀ ਲਈ ਪਰੇਸ਼ਾਨ ਆ। ਮੰਮੀ ਨੇ ਘਰ ਵਾਪਿਸ ਆਉਣ ਨਹੀਂ ਦੇਣਾ, ਉੱਥੇ ਮੇਰਾ ਦਮ ਘੁੱਟਦਾ। ਮੈਂ ਕੀ ਕਰਾਂਗੀ ਨੀਤੀ? ਚੁੱਪ ਕਰ ਅਲੀਸ਼ਾ, ਰੋ ਰੋ ਕੇ ਅੱਖਾਂ ਸੁਜਾ ਲਈਆਂ ਨੇ। ਤੂੰ ਸਤੀਸ਼ ਨਾਲ ਗੱਲ ਕਰ, ਉਸਨੂੰ ਕਹਿ ਕਿ ਮੈਂ ਇੰਜ ਨਹੀਂ ਰਹਿ ਸਕਦੀ। ਜੇਕਰ ਉਹ ਤੈਨੂੰ ਨਹੀਂ ਅਪਣਾ ਸਕਦਾ ਤਾਂ ਆਪਣੇ ਤੇ ਤੇਰੇ ਘਰ ਗੱਲ ਕਰ, ਤੈਨੂੰ ਛੱਡ ਦਵੇ। ਫੇਰ ਕੀ ਹੋਵੇਗਾ? ਤੈਨੂੰ ਲੱਗਦਾ ਇਹ ਆਸਾਨ ਹੈ? ਲੋਕਾਂ ਮੂੰਹ ਜੋੜ ਕੇ ਗੱਲਾਂ ਕਰਨੀਆਂ ਮੰਮੀ ਨੂੰ ਕਿ ਆਪ ਵੀ ਘਰ ਆ ਗਈ ਤੇ ਕੁੜੀ ਨੇ ਵੀ ਉਹੀ ਕੀਤਾ। ਮੇਰੀ ਮਜਬੂਰੀ ਕਿਸੇ ਨੇ ਨਹੀਂ ਸਮਝਣੀ ਨੀਤੀ। ਗੱਲ ਤਾਂ ਠੀਕ ਹੈ ਤੇਰੀ, ਪਰ ਲੋਕਾਂ ਕਰਕੇ ਆਪਣੀ ਜ਼ਿੰਦਗੀ ਥੋੜ੍ਹਾ ਖਰਾਬ ਕਰ ਲਵੇਂਗੀ। ਤੂੰ ਪਹਿਲੇ ਜੀਜੇ ਨਾਲ ਗੱਲ ਕਰਕੇ ਗੱਲ ਸੁਲਝਾਉਣ ਦੀ ਕੋਸ਼ਿਸ਼ ਕਰ, ਨੀਤੀ ਨੇ ਸਲਾਹ ਦਿੱਤੀ। ਕੀ ਆਪਣੀ ਸਹੇਲੀ ਦੀ ਸਲਾਹ ਤੇ ਅਮਲ ਕਰਦੇ ਹੋਏ ਅਲੀਸ਼ਾ ਸਤੀਸ਼ ਨਾਲ ਰੀਆ ਬਾਰੇ ਗੱਲ ਕਰੇਗੀ ਜਾਂ ਫਿਰ ਸਤੀਸ਼ ਦਾ ਘਰ ਛੱਡ ਕੇ ਨਿਤਿਸ਼ ਨਾਲ ਆਪਣੀ ਨਵੀਂ ਦੁਨੀਆ ਵਸਾਵੇਗੀ? ਇਹ ਸਭ ਜਾਣਨ ਲਈ ਕਹਾਣੀ ਨਾਲ ਜੁੜੇ ਰਹੋ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।